ਲਓ ਬਈ, ਆਪਾਂ ਪਹੁੰਚ ਗਏ ਜੂਡੀਓ ਤੇ ਮੈਂ ਤੇ ਜੂਡੀਓ ਪਹੁੰਚ ਗਏ ਆਪਾਂ। ਹੁਣ ਦੇਖਦੇ ਹਾਂ ਆਪਾਂ ਅੰਦਰ ਜਾ ਕੇ। ਲੈ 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 ਲੈ, ਕਿਹੜੀ ਲਏਂਗੀ, ਕੀ ਲਏਂਗੀ, ਲੈ ਲੈ ਜਿਹੜੀ ਚੀਜ਼ ਲੈਣ ਨੂੰ ਜੀ ਕਰਦਾ। ਲਓ ਬਈ, ਸ਼ਾਪਿੰਗ ਹੋ ਗਈ ਡਨ। ਕੀ ਕੀ ਲਿਆ? ਤਿੰਨ ਟੀ-ਸ਼ਰਟਾਂ, ਇੱਕ ਪੈਂਟ। ਹੁਣ ਕਹਿੰਦੀ ਮੈਂ ਕੁੜਤੇ ਵੀ ਦੇਖਣੇ ਆ, ਕੁੜਤਾ ਵੀ ਦੇਖ ਲੈ। ਸੋਹਣਾ ਗਾ ਵਾਈਟ ਕੁੜਤਾ ਵੀ, ਕੁੜਤੇ ਸਾਰੇ ਹੀ ਸੋਹਣੇ ਆ। ਆ ਵੀ ਸੋਹਣਾ ਗਾ, ਤਿੰਨ ਸੌ ਦਾ ਹੀ ਆ ਨਾ ਇੱਕ ਕੁੜਤਾ। ਯਾਰ ਆਹ ਕਿੰਨਾ ਪਿਆਰਾ ਪ੍ਰਿੰਟ ਆ ਵੀਰਪਾਲ, ਆਹ ਦੇਖ, ਆਹ ਕਿੰਨਾ ਸੋਹਣਾ ਪ੍ਰਿੰਟ ਆ। ਉਹ ਨੀਚੇ ਇੱਕ ਕਢਾਈ ਜੀ ਵਾਲਾ ਵੀ ਪਿਆ ਮਸਟਰਡ ਕਲਰ ਦਾ, ਹੈਨਾ? ਕਿਵੇਂ ਲੱਗਿਆ ਇਹ ਤੈਨੂੰ? ਖਾਦੀ ਜੀ ਤੇ ਆ ਨਾਲੇ ਚੀਨ ਨਾਲ ਪਾਇਆ ਬਹੁਤ ਸੋਹਣਾ ਲੱਗੂਗਾ। ਇੱਧਰ ਵੀ ਆ ਕੁੜਤੇ ਤਾਂ, ਇੱਧਰ ਵੀ ਆ। ਨੀਚੇ ਵਾਲਾ ਪ੍ਰਿੰਟ ਦੇਖ। ਹਾਂ, ਕਿਵੇਂ ਲੱਗਿਆ?
ਸੋਹਣਾ।
ਸੋਹਣਾ ਲੱਗੂ ਵੀਰਪਾਲ ਪਾਇਆ ਵੀ। ਟਰੋਜ਼ਰ ਨੇ, ਟਰੋਜ਼ਰ ਦੇ ਨਾਲ ਅੱਛਾ ਲੱਗੂਗਾ ਹਨਾ ਪਾਇਆ। ਹੋਰ ਤੈਨੂੰ ਕਿਹੜਾ ਸੋਹਣਾ ਲੱਗਿਆ? ਇਹ ਪੰਜ ਸੌ ਦੇ, ਉਧਰਲੇ ਤਿੰਨ ਸੌ ਦੇ ਆ, ਇਹ ਪੰਜ ਸੌ ਦੇ। ਫਿਰ ਆਪਾਂ ਤਿੰਨ ਸੌ ਵਾਲੇ ਨਾਲ ਦੇਖ ਵੀਰਪਾਲ, ਫਿਰ ਆਪਾਂ ਤਿੰਨ ਸੌ ਵਾਲੇ ਨਾਲ ਦੇਖ ਲਈਏ। ਨੀਚੇ ਵਾਲਾ ਪ੍ਰਿੰਟ ਵੀ ਸੋਹਣਾ ਆ, ਵੀ ਸੋਹਣਾ ਹੋਇਆ ਤਾਂ ਆ ਵੀ ਜੀਨ ਨਾਲ ਪਾਇਆ ਸੋਹਣਾ ਲੱਗੂਗਾ, ਮਾੜਾ ਨਹੀਂ ਲੱਗਣਾ। ਪਿੰਕ ਜਾਂ ਹਾਂ, ਮੈਂ ਕਿਹੜਾ ਲਿਆ ਸੀ, ਸਲਵਾਰ ਨਾਲ ਪਾਉਂਦੀ ਹੁੰਦੀ ਸੀ ਮੈਂ ਵੀ। ਆਪਣੇ ਕੋਲ ਇੱਕ ਇਦਾਂ ਦੀ ਸਲਵਾਰ ਐਕਸਟਰਾ ਬਣੀ ਹੋਈ ਆ ਵੀਰਾ, ਬਣ ਗਿਆ ਕੰਮ।
ਬਲੂ ਕਲਰ ਦੀ ਹੈ ਨਾ?
ਦੋ ਬਣੀਆਂ ਹੋਈਆਂ ਨੇ, ਦੋ। ਇੱਕ ਤਾਂ ਉਹ ਹੁਣ ਬਣਾਈ ਆ ਆਪਾਂ ਬਲੂ, ਤੇ ਇੱਕ ਜਿਹੜੀ ਫਿੱਕੀ ਜਿਹੀ ਪਹਿਲਾਂ ਬਣੀ ਹੋਈ ਆ ਆਪਣੇ ਕੋਲ, ਉਹ ਇਹੀ ਕਲਰ ਦੀ ਆ, ਉਹਦੇ ਨਾਲ ਪੈ ਜਾਊਗਾ, ਪਰ ਹੈਗਾ ਡਬਲ ਐਕਸਲ ਆ।
ਮੀਡੀਅਮ। ਮੀਡੀਅਮ।
ਇਹ ਫਿਰ ਸਸਤਾ ਅਗਲਾ ਪਹਿਲਾਂ ਹੀ ਲੈ ਜਾਂਦਾ ਨਾ ਲੋਕ, ਹਨਾ? ਮੈਂ ਤਾਂ ਹੁਣ ਕਿਆ ਬਤਾਊਂ ਬਾਈ ਜਾਨ। ਆਹ ਤੇ ਇੱਧਰ ਦੇਖ ਲੈਂਦੇ ਆ, ਇਹ ਚਾਰ ਸੌ ਵਾਲੇ ਆ। ਉਧਰ ਦੇਖ ਲੈਂਦੇ ਆ, ਇਹ ਤਿੰਨ ਸੌ ਵਾਲੇ ਆ, ਚਾਰ ਸੌ ਵਾਲੇ ਆ ਇਹ ਵੀ। ਇਹ ਊਂ ਲੈ ਲੈਣ ਜੀ ਆ।
ਇਹ ਤਾਂ ਰਿਓਨ ਕਾਟਨ ਆ।
ਹਾਂ, ਰਿਆਉਣ ਨਹੀਂ ਵਧੀਆ ਲੱਗਦੀ, ਉਹ ਸੋਹਣੇ ਨੇ, ਉਹ ਵਧੀਆ ਕਾਟਨ ਆ। ਛੱਡ ਪਰੇ, ਕੁੜਤੇ ਤਾਂ ਆਪਾਂ ਆਪ ਵੀ ਬਣਾ ਲਾਂਗੇ, ਆਪਣੇ ਕੋਲ ਇੰਨਾ ਕੁਛ ਪਿਆ। ਬਸ ਹੁਣ ਆਪਾਂ ਇੱਧਰ ਦੇਖਣਾਗਾ, ਜੁੱਤੀਆਂ ਦੇਖਣੀਆਂ ਨੇ। ਚੱਲ, ये लो ਚੱਪਲ, ਕੌਣ ਸੀ ਲੈਣੀ ਹੈ ਚੱਪਲ? ਉੱਚੀ ਹੀਲ ਵਾਲੀ ਲੈ ਲੈ ਵੀਰਪਾਲ, ਤੂੰ ਮਾੜੀ ਜਿਹੀ ਵੱਡੀ ਲੱਗੀ।
ਉੱਚੀ ਵਾਲੀ ਕਿਹੜੀ?
ਹੈਂ, ਆਹ ਲੈ ਲਾ, ਆ ਵੀ ਸੋਹਣੀ ਆ। ਆਹ ਵਾਈਟ ਲੈ ਲਾ। ਹਾਂ, ਇਹ ਮੈਨੂੰ ਸੋਹਣੀ ਲੱਗੀ। ਵਾਈਟ ਵੀ ਸੋਹਣੀ ਲੱਗੀ ਵੈਸੇ, ਆ ਜ਼ਿਆਦਾ ਸੋਹਣੀ ਆ, ਕੰਫਰਟੇਬਲ ਰਹੂਗੀ ਨਾਲ। ਬਾਕੀ ਇੱਧਰ ਵੀ ਪਏ ਨੇ, ਫਿਰ ਆਹ ਲੈ ਲਾ, ਇਹ ਸੋਹਣੀ ਆ, ਮੈਨੂੰ ਤਾਂ ਇਹ ਵਧੀਆ ਲੱਗੀ। ਬਾਕੀ ਤੂੰ ਦੇਖ, ਚੱਪਲ ਹਜੇ ਵਧੀਆ ਹੈ ਨਹੀਂ ਵੀਰਪਾਲ ਇੱਥੇ, ਹਨਾ? ਇੱਧਰ ਦੇਖ ਲੈਂਦੇ ਹਾਂ। ਹਾਂ, ਇੱਥੇ ਦੇਖ ਲੈ, ਕੋਈ ਇੱਥੇ ਵਧੀਆ ਲੱਗੂਗੀ ਤਾਂ। ਇਹ ਹੀਲ ਕਿੰਨੀ ਸੋਹਣੀ ਪਈ ਹੈ। ਹੈਂ,
ਹੀਲ ਤੋਂ ਲੈਣੀ ਨਹੀਂ।
ਫਿਰ ਕੀ ਪਸੰਦ ਆਇਆ? ਚੱਪਲ ਕਿਹੜੀ ਪਸੰਦ ਆਈ ਕਿ ਨਹੀਂ? ਨਹੀਂ ਹਨਾ, ਸਾਰੀਆਂ ਸੇਮ ਸੇਮ ਦੀਆਂ ਨੇ, ਛੱਡ ਪਰੇ। ਚੱਲ ਇਹਦਾ ਬਿੱਲ ਕਰਾਉਣੇ।
ਕਰ ਲਈ ਸ਼ਾਪਿੰਗ। ਕੀ ਲਿਆ? ਚਾਰ ਚੀਜ਼ਾਂ ਲੈਤੀਆਂ, ਚਾਰ ਪੰਜ ਚੀਜ਼ਾਂ ਲੈਤੀਆਂ ਨੇ। ਵੀਰਪਾਲ ਪੂਰੀ ਖੁਸ਼ ਆ, ਬੱਲੇ ਬੱਲੇ। ਹੁਣ ਨਹੀਂ ਇਹ ਦਬਦੀ, ਕੰਮ ਦੇਖਿਓ ਹੁਣ ਕਰਦੀ। ਚੱਕ ਗੇਟ ਖੁੱਲ ਗਿਆ ਆਪਣੇ ਲਈ ਸਪੈਸ਼ਲ ਹੈ। ਚਲੋ, ਕੀ ਖਾਏਗਾ? ਕੀ ਖਾਣਾ? ਪੀਜ਼ਾ? ਪੀਜ਼ਾ ਖਾਏਗਾ? ਚੱਲ ਫਿਰ।
ਲਓ ਬਾਈ ਗਾਇਸ, ਸਾਡੀ ਸ਼ਾਪਿੰਗ ਹੋ ਗਈ ਆ ਡਨ ਤੇ ਹੁਣ ਅਸੀਂ ਚੱਲੇ ਆ ਪੀਜ਼ਾ ਖਾਣ, ਪੀਜ਼ਾ ਪਾਰਟੀ ਕਰਨ। ਵੀਰਪਾਲ ਕਹਿੰਦੀ ਦੀਦੀ ਪੀਜ਼ਾ ਖਾਵਾਂਗੇ, ਚਲੋ ਪੀਜ਼ਾ ਖਾ ਲੈਂਦੇ ਆ।
ਝੀਲ ਤੇ ਵੀ ਫੋਟੋਆਂ ਕਰਨੀਆਂ ਨੇ।
ਝੀਲ ਤੇ ਵੀ ਕਹਿੰਦੀ ਫੋਟੋਆਂ ਕਰਨੀਆਂ ਨੇ ਦੀਦੀ।
ਪਹਿਲਾਂ ਨਹੀਂ ਭੇਜ ਦਿਓ।
ਠੀਕ ਹੈ ਵੀ, ਠੀਕ ਹੈ। ਤੇ ਹਾਂਜੀ ਬਾਈ, ਆਪਾਂ ਹੁਣ ਸ਼ਾਪ ਤੇ ਆ ਚੁੱਕੇ ਹਾਂ ਕੰਮ ਤੇ ਵਾਪਸ। ਤਾਂ ਹੁਣ ਤੁਸੀਂ ਸ਼ਾਪ ਵਿਜ਼ਿਟ ਕਰ ਸਕਦੇ ਹੋ ਤੇ ਗਰਮੀਆਂ ਵਾਲੇ ਸੂਟਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਆਪਾਂ ਵੀ ਹੁਣ ਡਿਜ਼ਾਈਨਿੰਗ ਸਟਾਰਟ ਕਰਤੀ ਤੇ ਕੱਲ ਤੋਂ ਆਪਣੇ ਸ਼ੂਟ ਸਟਾਰਟ ਨੇ ਗਰਮੀਆਂ ਵਾਲੇ ਸੂਟਾਂ ਦੇ, ਬਣੀ ਜਾਂਦੇ ਆ ਸੂਟ। ਨਾਲ ਦੀ ਤੁਹਾਨੂੰ ਤੁਹਾਨੂੰ ਫੋਟੋ ਵੀਡੀਓ ਸ਼ੇਅਰ ਕਰ ਦਾਂਗੇ ਤੇ ਆਰਡਰ ਆਪਦਾ ਦੇ ਦਿਓ।
ਜਲਦੀ ਤੋਂ ਜਲਦੀ।
ਯੈਸ, ਜਲਦੀ ਤੋਂ ਜਲਦੀ।
ਜਲਦੀ ਆਰਡਰ ਦੇ ਦਿਓ।
ਓ ਬਾਈ ਗਾਇਸ, ਖਾ ਪੀ ਲਿਆ, ਸ਼ਾਪਿੰਗ ਕਰ ਲਈ, ਖਾ ਪੀ ਲਿਆ ਤੇ ਹੁਣ ਆਪਾਂ ਆਪਦੀ ਗੱਡੀ ਕੋਲੇ ਆ ਗਏ ਵਾਪਸ। ਹੁਣ ਆਪਾਂ ਚੱਲੇ ਆਂ Boutique ਤੇ ਵਾਪਸ, ਜਾ ਕੇ ਕਰਦੇ ਆ ਤੁਹਾਡੇ ਨਾਲ ਗੱਲਬਾਤ।
ਹਾਂਜੀ ਬਾਈ ਗਾਈਸ, ਤੇ ਆਪਾਂ ਪਹੁੰਚ ਚੁੱਕੇ ਹਾਂ ਸ਼ਾਪਿੰਗ ਕਰਕੇ। ਦਿਖਾਉਣੇ ਤੁਹਾਨੂੰ ਕੀ ਕੀ ਚੀਜ਼ ਲੈਤੀ ਆ, ਠੀਕ ਹੈ, ਕੀ ਕੀ ਲੈ ਕੇ ਆਇਆ, ਕਿੰਨੇ ਕਿੰਨੇ ਦੀ ਸੇਲ 'ਚ ਫਾਇਦਾ ਹੈਗਾ ਜਾਂ ਨਹੀਂ, ਦੱਸਦੇ ਆ ਤੁਹਾਨੂੰ ਕੋਈ ਨਾ।
ਹਬੋਰ ਨਾ
ਮਿਹਨਤ ਲੈ ਕੇ ਆਈ ਹੈ ਮੇਰੇ ਵਾਸਤੇ ਕੁਝ ਚੀਜ਼। ਕੀ ਆ ਮਿਹਨਤ?
ਦੀਦੀ, ਇਹ ਹੈਗੇ ਤੇ ਬੇਰ ਨੇਗੇ, ਪਰ ਇਹ ਮੈਨੂੰ ਲੱਗਦਾ ਬਾਹਰੋਂ ਬਰੀਡ ਆਈ ਹੋਈ ਹੈ ਕੋਈ, ਇਹ ਸੇਬ ਬੇਰ ਕਹਿੰਦੇ ਇਹਨੂੰ।
ਹਾਂ, ਸੇਬ ਬੇਰ ਕਹਿੰਦੇ ਨੇ। Thank you ਬੇਅੰਤ, ਬਹੁਤ ਬਹੁਤ ਧੰਨਵਾਦ। ਆ ਲੈ ਸੇਬ ਬੇਰ ਖਾ ਲਾ ਜੁਝਾਰ ਤੇ
ਵੀਰੇ, ਜਿਹੜੇ ਇਹ ਬਰੀਡ ਆ ਬਾਹਰੋਂ ਆਇਆ ਹੋਇਆ।
ਹਨਾ ਰਿੱਕੀ, ਇੱਥੇ ਤਾਂ ਦੇਖੇ ਨਹੀਂ ਕਦੇ ਆ ਛੋਟੇ ਜੇ।
ਬੇਰ ਦੀਦੀ ਹੁਣ
ਆ ਲੈ ਕੇ ਆਈ ਹੈ ਕਰਮਜੀਤ ਮੇਰੇ ਵਾਸਤੇ ਭਾਈ, ਪੇਂਦੂ ਬੇਰ ਲੈ ਕੇ ਆਈ ਹੈ ਕਰਮਜੀਤ ਮੇਰੇ ਵਾਸਤੇ। ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ, ਮਹਿੰਦੀ ਵਾਲੇ ਹੱਥਾਂ ਦੇ ਨਾਲ।
ਮਹਿੰਦੀ ਵਾਲੇ ਹੱਥਾਂ ਨਾਲ।
ਇਹ ਫਲ ਇੱਧਰ ਨਹੀਂ, ਮੈਂ ਕਿਹਾ ਉੱਧਰ ਹਬੋਰ ਸਾਡੇ ਬਹੁਤ ਨੇ ਵਾਲੀ ਚੀਜ਼।
ਇਹਨਾਂ ਚ ਉਧਰ ਆ, ਇਹਨਾਂ ਚ ਬੀ ਵੀ ਨਹੀਂ ਹੈਗੇ।
ਆ
ਹਬੋਰ ਬਠਿੰਡੇ ਵਾਲੀ ਸਾਈਡ ਤੇ। ਬਠਿੰਡਾ ਇੱਧਰ ਹੈ। ਇੱਧਰ ਨਹੀਂ ਬਠਿੰਡਾ, ਮੈਂ ਇੱਧਰ ਜਾਨੀ ਆ।
ਤੂੰ ਟ੍ਰੇਨ ਚੜ੍ਹਦੀ ਨਾ, ਤੈਨੂੰ ਤਾਂ ਇੰਜ ਲੱਗਦਾ।
ਨਹੀਂ ਤਾਂ ਬਠਿੰਡਾ ਇੱਧਰ ਹੀ ਆ।
ਮੇਰੇ ਵਾਲਾ ਕੰਮ।
ਦੇਖ ਲੈਣੀ ਇੱਕ ਵਾਰੀ, ਆਵੇ ਗਲਾ ਵੀ।
ਅਭੀ ਕੰਮ ਤੇ ਆ ਗਏ ਆਪਾਂ ਵਾਪਸ। ਐ ਕਰਮਜੀਤ, ਆਉਣ ਸਾਰੇ ਜੂਡੀਓ ਤੋਂ ਸ਼ਾਪਿੰਗ ਕਰ ਲਈ।
ਹਾਂਜੀ ਦੀਦੀ। ਹਾਂਜੀ ਦੀਦੀ।
ਆਹ ਪੈਂਟ ਲੈ ਕੇ ਆਈ ਆ ਗਾਇਸ, ਠੀਕ ਹੈ, ਜੱਟੀ ਦਾ ਉਹਦੀ ਕਹਿੰਦੀ। ਆਹ ਪੈਂਟ ਤੇ ਆਹ ਪਲੇਨ ਟੀ-ਸ਼ਰਟਾਂ ਲੈ ਕੇ ਆਈ ਆ। ਜਿਹੜੀ ਆਹ ਟੀ-ਸ਼ਰਟ ਆ, ਇਹ ਆਈ ਆ ਦੋ ਸੌ ਦੀ ਬਾਈ। ਵਧੀਆ ਮਿਲ ਜਾਂਦੀ ਆ ਨਾ ਉੱਥੋਂ, ਸਸਤੀ ਮਿਲਦੀ ਆ ਚੀਜ਼ ਵਧੀਆ। ਆ ਬਈ ਦੋ ਸੌ ਦੀ ਆਈ ਆ ਬਾਈ। ਪੈਂਟ ਅੱਠ ਸੌ ਦੀ ਆਈ ਆ ਬਾਈ ਜੂਡੀਓ ਦੇ। ਤੇ ਇੱਕ ਆਹ ਟੀ-ਸ਼ਰਟ ਆ, ਇਹ ਵੀ ਦੋ ਸੌ ਦੀ ਆਈ ਆ ਬਾਈ। ਲਓ, ਸਾਰੀਆਂ ਦੋ ਦੋ ਸੌ ਦੀਆਂ ਆਈਆਂ। ਤਿੰਨ ਟੀ-ਸ਼ਰਟਾਂ ਲਈ ਆ ਇਹ, ਇੱਕ ਆਹ ਪੈਂਟ ਲਈ ਆ, ਇਹ ਅੱਠ ਸੌ ਦੀ ਆਈ ਆ।
ਆ ਗਈ ਬਾਈ।
ਤੇ ਇਹ ਸਾਰੀਆਂ ਕਹਿੰਦੀਆਂ ਵੀ ਦੀਦੀ ਸਾਨੂੰ ਨਹੀਂ ਲੈ ਕੇ ਗਏ। ਮੈਂ ਕਿਹਾ ਇੱਕ ਦਿਨ ਲੈ ਜਾਂਗੇ ਸਾਰੀਆਂ ਨੂੰ ਇਕੱਠੀਆਂ ਨੂੰ, ਸਾਰਿਆਂ ਨੂੰ ਹੀ ਸ਼ਾਪਿੰਗ ਕਰਵਾ ਲਿਆਵਾਂਗੇ।
ਕਰਦੀਆਂ ਨੇ ਜੀ, ਦੱਸੋ ਨਾ ਕਿ ਡਿਫਰੈਂਸ ਤਾਂ ਹੈਗਾ ਹੀ ਆ ਫਿਰ।
ਲੈ ਲੈ ਲੈ, ਦੇਖ ਲਓ ਦੇਖ ਲਓ, ਹਟਦੀ ਨਹੀਂ ਕਿੱਡੀ ਜੀ।
ਨਹੀਂ ਨਹੀਂ ਭੈਣੇ, ਅਸੀਂ ਕੋਈ ਉਹ ਨਹੀਂ ਕਰਦੇ।
ਇੱਧਰ ਜੁਝਾਰ ਦੀ ਆਊਟਫਿਟ ਚੈੱਕ ਕਰੋ ਮਾੜੀ ਜੀ, ਹੋਰ ਗੱਲਾਂ ਦੀਆਂ ਗੱਲਾਂ।
ਤੇ ਤਾਂ ਟੈਨਸ਼ਨ ਲਿਆ ਕਰ ਮੇਰੇ ਤੇ ਤਾਂ ਖਾਸ।
ਲਓ ਬਈ, ਕਹਿੰਦੇ ਇੱਕ ਵਿਆਹ ਨਿਬੜਿਆ ਤੇ ਇੱਕ ਵਿਆਹ ਸ਼ੁਰੂ। ਰਿੱਕੀ ਦੇ ਫਰੈਂਡ, ਬੈਸਟ ਫਰੈਂਡ ਦਾ ਵਿਆਹ ਹੈਗਾ ਬਾਈ। ਤੇ ਰਿੱਕੀ ਕਹਿੰਦੇ ਵੀ ਮੈਂ ਲੈਣੀਆਂ ਨੇ ਲੋਅਰ ਟੀ-ਸ਼ਰਟਾਂ, ਸਮਾਨ ਲੈਣਾਗਾ, ਤੇ ਉਹ ਅਸੀਂ ਜਾ ਰਹੇ ਹਾਂ ਫਿਰ ਫੋਗ ਵਾਲਿਆਂ ਦੇ ਫੋਗ ਵਾਲਿਆਂ ਦੇ ਦੇਖ ਕੇ ਆਉਣੇ ਆ ਲੋਅਰ ਟੀ-ਸ਼ਰਟਾਂ। ਕਹਿੰਦੇ ਆਫ ਲੱਗਿਆ ਹੋਇਆਗਾ। ਮੈਂ ਕਿਹਾ ਚੱਲ ਇੱਕ ਅੱਧਾ ਮੈਂ ਵੀ ਦੇਖ ਲੂੰਗੀ, ਜੇ ਵਧੀਆ ਹੋਇਆ ਕਿ ਨਾ ਚੱਲਦੇ ਆ। ਪਰ ਰਿੱਕੀ ਨਾਲੇ ਫੋਨ ਕਰਕੇ ਪੁੱਛਦੇ ਆ। ਚੱਕ ਲਈ ਸਕੂਟੀ ਆਪਾਂ ਜਾਣ ਵਾਸਤੇ, ਹੁਣ ਜਾਂਦੇ ਆ ਆਪਾਂ ਗਾਈਸ। ਯਾਰ ਕੁਛ ਵੀ ਹੈ ਰਿੱਕੀ, ਤੁਹਾਨੂੰ ਕਿਵੇਂ ਲੱਗਦਾ ਸਕੂਟੀ ਦਾ ਸਫ਼ਰ? ਆਈ ਲਵ ਸਕੂਟੀ ਸਫ਼ਰ। ਮਤਲਬ ਮੈਨੂੰ ਗੱਡੀ ਦਾ ਸਫ਼ਰ ਬਿਲਕੁਲ ਨਹੀਂ ਵਧੀਆ ਲੱਗਦਾ, ਮੈਨੂੰ ਹਮੇਸ਼ਾ ਤੋਂ ਹੀ ਸਕੂਟਰੀ ਦਾ ਸਫ਼ਰ ਵਧੀਆ ਲੱਗਦਾ। ਤੇ ਅੱਜ ਬਈ ਮੈਂ ਪਿੰਡ ਵੀ ਸਕੂਟਰੀ ਤੇ ਹੀ ਜਾਣਾਗਾ, ਕਿਉਂਕਿ ਮੈਂ ਰਿੱਕੀ ਨੂੰ ਕਿਹਾਗਾ ਵੀ ਰਿੱਕੀ ਤੁਸੀਂ ਜੁਝਾਰ ਨੂੰ ਘਰੇ ਰੱਖਿਆ ਕਰੋ। ਤਾਂ ਕੱਲ ਤੋਂ ਰੱਖਣਗੇ ਰਿੱਕੀ ਜੁਝਾਰ ਨੂੰ ਘਰੇ, ਤੇ ਆਪਾਂ ਆਇਆ ਕਰਨਾ ਸਕੂਟਰੀ ਤੇ ਤੇ ਜਾਇਆ ਵੀ ਕਰਨਾ ਸਕੂਟੀ ਤੇ। ਅੱਜ ਫਿਰ ਪਿੰਡ ਰਿੱਕੀ ਮੈਂ ਸਕੂਟੀ ਤੇ ਹੀ ਜਾਣਾ।
ਬਚ ਗਈ ਆ।
ਕਿਵੇਂ
ਤੇ ਦੇਖ ਤੇਲ ਤਾਂ ਦੇਖ ਲਿਆ ਕਰੋ ਚਲਾਉਣ ਵੇਲੇ।
ਕਿਵੇਂ?
ਤੇਲ ਤਾਂ ਦੇਖ ਲਿਆ ਕਰੋ ਚਲਾਉਣ ਵੇਲੇ।
ਉਹ ਮੈਨੂੰ ਪਤਾ ਸੀ ਵੀ ਅਸੀਂ ਉੱਥੇ ਆਊਟਲੈਟ ਜਾ ਕੇ ਮੁੜ ਆਵਾਂਗੇ, ਵੀ ਇੰਨਾ ਤੇਲ ਨਹੀਂ ਫੂਕਣਾ। ਬਾਕੀ ਮੈਨੂੰ ਐ ਸੀ ਮੇਰਾ ਘਰ ਵਾਲਾ ਹੈਗਾ, ਆਪੇ ਫੁੱਲ ਕਰਾ ਦੇਣੀ ਆ ਸਕੂਟੀ ਮੇਰੇ ਘਰ ਵਾਲੇ। ਉਹਨੂੰ ਪਤਾ ਵੀ ਮਨਪ੍ਰੀਤ ਗੌਰ ਨਹੀਂ ਕਰਦੀ ਹੈਗੀ। ਲੋ ਵੀ ਆ ਗਏ ਪੈਟਰੋਲ ਪੰਪ ਤੇ, ਪਹਿਲਾਂ ਸਕੂਟੀ 'ਚ ਤੇਲ ਹੀ ਪਵਾ ਲਈਏ। ਆਪਾਂ ਪਹੁੰਚ ਗਏ ਗਾਇਸ ਫੌਗ।
ਕਲਰ ਵੀ। ਹਾਂ ਵੀ ਬਲੈਕ।
ਕਿੰਨੀ ਸੋਹਣੀ ਲੋਅਰ ਆ ਰਿੱਕੀ। ਆਹ ਵੀ ਬਹੁਤ ਸੋਹਣੀ ਆ ਲੋਅਰ ਤੇ ਰਿੱਕੀ ਆ ਵੀ ਬਹੁਤ ਸੋਹਣੀ ਆ, ਦੋਨੇ ਸੋਹਣੀਆਂ ਨੇ। ਹਾਂ, ਬਲੈਕ ਬਹੁਤ ਸੋਹਣੀ ਆ, ਨਾਲੇ ਬਾਹਰ ਅੰਦਰ ਪੈਣ ਵਾਲੀ ਆ, ਊਂ ਵੀ ਨਹੀਂ ਉਧਰੋਂ ਨਿਕਲਿਆ ਹੋਊਗਾ ਵਿੱਚ। ਕਟਿੰਗ ਵੀ ਹੋ ਜੂ ਵੈਸੇ, ਮੈਨੂੰ ਲੱਗਦਾ ਨੀਡ ਹੀ ਨਹੀਂ ਹੈਗੀ।
ਨਹੀਂ, ਲੋੜ ਹੀ ਨਹੀਂ ਹੈਗੀ ਇਹਦੀ ਨਾ, ਲੈਂਥ ਪੂਰੀ ਸੂਰੀ ਹੈ ਜੀ।
ਹੂੰ
ਆਹ ਫਿਰ ਕੋਈ ਨਾ ਕਰ ਦਿੰਦੇ
ਥੋੜੀ ਨੈਰੋ ਹੈ।
ਬਾਟਮ ਬਈ ਨਾਰਮਲ ਜੀ ਹੈ।
ਨਹੀਂ, ਭੀੜੀ ਆ ਰਿੱਕੀ ਨੀਚੋਂ, ਨੀਚੋਂ ਭੀੜੀ ਆ। ਦੂਸਰੀ ਦੇਵਾਂ?
ਇਹ ਇੱਥੇ ਬੰਨੀ ਜਾਊ।
ਹਾਂ, ਫਿਰ ਨੀਚੋਂ ਭੀੜੀ ਆ, ਭੀੜੀ ਆ ਨੀਚੋਂ।
ਕਿਵੇਂ ਬਈ ਬਾਟਮ?
ਸਹੀ ਹੈ ਨਾ? ਇਹ ਸਹੀ ਆ।
ਇਹ ਲੈਂਥ ਥੋੜੀ ਜਿਹੀ ਕਰਾਉਣੀ ਪਊ ਨਾ ਬਈ।
ਲੈਂਥ ਤਾਂ ਉਹਦੀ ਵੀ ਕਰਾਉਣੀ ਪੈਣੀ ਸੀ।
ਲੈਂਥ ਨਾ ਕਰਾਇਓ ਬਈ।
ਲਓ ਬਈ, ਲੇਕਿਨ ਉਹਦੇ ਪਸੰਦ ਦੀ ਲੋਅਰ ਮਿਲ ਗਈ ਆਹੋ ਹਨਾ, ਬੂਟ ਕੱਟ, ਲੇਕਿਨ ਸੱਚੀ ਸਾਰਿਆਂ ਤੋਂ ਸੋਹਣੀ ਆ।
ਹੈ।
ਹਾਂ, ਇਹਦੇ ਵਿੱਚ ਹੋਰ ਕਲਰ ਮਿਲ ਜੇ ਇੱਕ ਅੱਧਾ। ਇਹਦੇ ਨਾਲ ਰੈੱਡ ਟੀ-ਸ਼ਰਟ ਹਨਾ, ਬਲੈਕ ਟੀ-ਸ਼ਰਟ ਬਹੁਤ ਸੋਹਣੀ ਲੱਗੂਗੀ।
ਯੈਸ।
ਯੈਸ, ਡਨ, ਇਹ ਡਨ।
ਪਾਤਾ ਸੀ ਬਸ ਪਾ ਦੇ। WhatsApp ਹੀ ਕਰਦੀ ਲੈਣਾ।
ਲਓ ਵੀ, ਲਿਆਓ ਫੜਾਓ। ਇੰਨਾ ਸਮਾਨ ਕਾਹਤੋਂ ਲੈ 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 ਹਾਂ? ਲੋਰਾਂ ਲੈਣ ਆਏ ਸੀ ਤਿੰਨ ਚਾਰ, ਪਸੰਦ ਆਈ ਇੱਕ ਹਨਾ, ਉਹ ਲੈ ਲਈ। ਤੇ ਹੁਣ ਲਾਲੀ ਵਰਗੇ, ਸੌਰੀ ਦੀਪ ਵਰਗੇ ਆ ਗਏ ਬੁਟੀਕ ਤੇ, ਤੇ ਆਪਾਂ ਦੁੱਧ ਲੈ ਲਈਏ, ਚਾਹ ਪਾਣੀ ਬਣਾਉਣਾ ਹੋਊਗਾ। ਲਓ ਜੀ, ਬੁਟੀਕ ਤੇ ਦੀਪ ਤੇ ਬੇਅੰਤ ਪਹੁੰਚ ਚੁੱਕੇ ਆ। ਵਿਆਹ ਤੋਂ ਪਹਿਲੀ ਵਾਰ ਬੁਟੀਕ ਤੇ ਆਏ ਨੇ। ਜਾਂਦੇ ਆ, ਉਹਨਾਂ ਨੂੰ ਚਾਹ ਪਾਣੀ ਛਕਾਉਣੇ ਆ ਜਾ ਕੇ। ਸੁੱਖ ਹੋ ਗਿਆ ਕੁੜੀ ਦਾ, ਸਾਡੇ ਕੋਲ ਆ ਕੇ ਬਹੁਤ ਵੱਡਾ ਸੁੱਖ ਹੋ ਗਿਆ।
ਹੋਰ ਇਹ ਲਾ ਲਓ ਓਏ, ਤੂੰ ਆਈ ਆ।
ਕਿਵੇਂ ਹੋ?
ਮੈਨੂੰ ਲੋਕ ਪੁੱਛੀ ਜਾਂਦੇ ਆ ਇਹ ਅਹ, ਉਹ ਇੱਥੇ ਵਿਆਹੇ ਨੇ, ਇੱਥੇ ਵਿਆਹੇ ਨੇ, ਇਹ ਬਰਾਤ ਇੱਥੋਂ ਗਈ ਆ, ਬਰਾਤ ਇੱਥੋਂ ਗਈ ਆ।
ਹੂੰ।
ਮੈਂ ਕਿਹਾ
ਕੋਈ ਇਹੀ ਲੱਗ ਰਿਹਾ ਬਸ।
ਲਓ ਬਈ ਗਾਈਸ, ਹੁਣ ਆਪਾਂ ਚੱਲੇ ਆ ਆਊਟਲੈਟ। ਦੀਪ ਕਹਿੰਦੀ ਵੀ ਮੇਰਾ ਮਨ ਕਰ ਰਿਹਾ ਪੀਜ਼ਾ ਖਾਣ ਨੂੰ, ਕਿਉਂਕਿ ਵਿਆਹ ਦੇ ਵਿੱਚ ਕਿੰਨੇ ਦਿਨਾਂ ਦਾ ਆਪਣਾ ਕੰਮ ਚੱਲੀ ਜਾਂਦਾ ਵੀ ਆਪਾਂ ਪੀਜ਼ਾ ਤਾਂ ਨਮਕੀਨ ਤਾਂ ਖਾਦੇ ਨਹੀਂ ਜਾਂਦਾ ਹਨਾ।
ਚਲੋ ਆਪਾਂ ਫਿਰ ਪੀਜ਼ਾ ਖਾ ਕੇ ਆਉਂਦੇ
ਤਾਂ ਆਪਾਂ ਦੀਪ ਨੂੰ ਪੁੱਛਿਆ ਸੀ, ਦੀਪ ਤੇ ਬੇਅੰਤ ਬਾਈ ਨੂੰ ਵੀ ਕੀ ਖਾਣਾ, ਕਹਿੰਦੇ ਪੀਜ਼ਾ। ਤਾਂ ਹੁਣ ਆਪਾਂ ਚੱਲੇ ਆ ਕੈਨੇਡੀਅਨ ਪੀਜ਼ਾ। ਪਹਿਲਾਂ ਮੈਂ ਇੱਥੇ ਵੀਰਪਾਲ ਜਾ ਆਈ ਆ ਪਹਿਲਾਂ ਕੈਨੇਡੀਅਨ ਪੀਜ਼ਾ, ਹੁਣ ਆਪਾਂ ਜਾਂਦੇ ਆ ਬਾਈ ਹੋਰਾਂ ਨਾਲ ਕੈਨੇਡੀਅਨ ਪੀਜ਼ਾ। ਚੱਲ ਆਪਾਂ ਭੂਆ ਨਾਲ ਜਾਂਦੇ ਆ ਪੁੱਤ। ਲੋ ਵੀ ਗੱਡੀ ਆਪਾਂ ਕਰ ਲਈਏ ਕ੍ਰਾਸ। ਉਹ ਆਪਣੇ ਪਿੱਛੇ ਨੇ ਨਾ ਮੈਨੂੰ ਲੱਗਦਾ, ਪਿੱਛੇ ਨੇ।
ਹਾਂ। ਹਾਂ ਜੀ।
ਚਲੋ ਬਈ ਚੱਲੀਏ। ਆ ਜਾਓ, ਆ ਜਾਓ, ਆ ਜਾਓ, ਭੂਆ ਨਾਲ ਆ ਜਾਓ,
ਆ ਚਲੀਏ, ਆ ਜਾਓ।
ਭੂਆ ਜੀ ਨਾਲ ਚੱਲ ਜਾਓ।
ਗੱਡੀਆਂ ਤੇਰੇ ਵੱਲ ਨਹੀਂ ਆਉਂਦੀਆਂ ਐ।
ਚੱਲ ਚੱਲ,
ਚਲੋ ਆ ਜਾਓ, ਚਲੋ।
ਕਿਸੇ ਨਾਲ ਤਾਂ ਲਿਹਾਜ਼ ਪਾਲਾ ਯਾਰ, ਫੁੱਫੜ ਜੀ ਨਾਲ ਪਾਲਾ, ਫੁੱਫੜ ਜੀ ਨਾਲ ਪਾਲਾ ਲਿਹਾਜ਼। ਚੱਲ ਆ ਜਾ, ਆ ਜਾ। ਇੱਧਰ ਜਾਣਾ ਆਪਾਂ, ਉਧਰ ਉਧਰ ਜਾਣਾ ਆਪਾਂ, ਸਾਰੇ ਤਾਂ ਹੋ ਗਏ। ਚਲੋ ਚਲੋ ਚਲੋ, ਬੁਲਾਈ ਜਾਂਦੇ ਆ। ਚਲੋ ਚਲੀਏ, ਚਲੋ ਚਲੀਏ ਉਧਰ ਚਲੋ। ਜੂੜੀ ਰਿੱਕੀ, ਇਹਨੂੰ ਫੜ ਕੇ ਲੈ ਕੇ ਜਾਓ, ਲੈ ਕੇ ਜਾਓ ਇਹਨੂੰ ਫੜ ਕੇ।
ਲਓ ਬਈ, ਲਾਲੀ ਮੇਰਾ ਵਿਛੋੜਾ ਨਹੀਂ ਝੱਲ ਸਕੀ ਸਾਡੀ ਦੀਪ, ਨਾਮ ਹੀ ਬਾਹਲੇ ਹੋ ਜਾਂਦੇ ਆ, ਤਾਂ ਕਰਕੇ ਇਹ ਵਿਆਹ ਤੋਂ ਚੌਥੇ ਦਿਨ ਹੀ, ਤੀਜੇ ਦਿਨ ਹੀ ਮੈਨੂੰ ਮਿਲਣ ਆ ਗਈ ਆ।
ਜੋ ਤੀਜੇ ਤੀਜੇ ਦਿਨ ਪਰਸੋਂ ਸੀਗੇ ਵਿਆਹ।
ਠੀਕ ਆ, ਇਹ ਕਹਿੰਦੀ ਵੀ ਮੈਂ ਵਿਛੋੜਾ ਨਹੀਂ ਝੱਲ ਸਕਦੀ ਭਾਬੀ ਤੁਹਾਡਾ, ਵੀ ਮੈਂ ਆ ਰਹੀ ਹਾਂ ਬਸ।
ਹਾਂ, ਤੁਹਾਨੂੰ ਬਾਕੀ ਸਾਰਿਆਂ ਨੂੰ ਕੱਲ ਮਿਲਣੀ ਸੀ, ਅੱਜ ਫਿਰ ਮੈਂ ਇਹਨਾਂ ਨੂੰ ਮਿਲਣਾ ਸੀਗਾ।
ਹਾਂ, ਅੱਜ ਇਹ ਨਹੀਂ ਮੈਨੂੰ ਮਿਲਣਾ ਸੀ ਕਿਉਂਕਿ ਸਾਡੇ ਤੋਂ ਕੱਲ ਜਾ ਨਹੀਂ ਹੋਇਆ, ਤਾਂ ਕਰਕੇ ਫਿਰ ਇਹਨੂੰ ਐ ਹੋ ਗਿਆ ਵੀ ਮੈਂ ਭਾਬੀ ਕੋਲ ਜਾ ਕੇ ਆਵਾਂ, ਨਾਲੇ ਸੂਟ ਦੇ ਕੇ ਆਵਾਂ ਸਿਉਣੇ।
ਹਾਂ ਹਾਂ, ਮੈਂ ਕੰਮ ਲਾ ਕੇ ਆਵਾਂ ਭਾਬੀ ਨੂੰ।
ਠੀਕ ਆ, ਹਾਂ ਭਾਬੀ ਨੂੰ ਬਹੁਤ ਖਾ ਲਿਆ ਵੀ ਭਾਬੀ ਨੇ ਵੀ ਕੰਮ ਲਾ ਕੇ ਆਵਾਂ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ, ਤੁਸੀਂ ਬਹੁਤ ਪਿਆਰ ਦਿੱਤਾ ਸਾਨੂੰ, ਸਾਡੇ ਬਲੌਗਾਂ ਨੂੰ, ਸਾਡੀਆਂ ਵੀਡੀਓਜ਼ ਨੂੰ।
ਹਾਂ, ਹੂੰ, ਯੈਸ, ਪ੍ਰੀ ਵੈਡਿੰਗ ਨੂੰ ਖਾਸ ਕਰਕੇ।
ਵਿਆਹ ਤੁਸੀਂ ਇੰਜੋਏ ਕੀਤਾ, ਹਾਂ ਤੁਸੀਂ ਸਾਡੇ ਵਿਆਹ ਨੂੰ ਬਹੁਤ ਇੰਜੋਏ ਕੀਤਾ।
ਹੂੰ,
thank you so ਮੱਚ ਸਾਰਿਆਂ ਦਾ। ਚਲੋ ਆਪਾਂ ਨੂੰ ਖਾਈਏ ਕਿਉਂਕਿ ਜੁਝਾਰ ਅੰਦਰ ਵੇਟ ਕਰ ਰਹੇ, ਆਪਾਂ ਖਾਈਏ।
ਹਾਂ, ਜੋਰੇ।
ਜੋਰੇ ਜਾ ਉਹਦੇ ਭੂਆ ਕੋਲੇ, ਜਾ ਭੂਆ ਕੋਲੇ ਜਾ। ਉੱਥੇ ਉਹਦੇ ਕੋਲੇ ਨਾ ਵਾਸ਼ ਬੇਸਿਨ ਕੋਲੇ ਐ ਟੱਪ ਕੇ ਉਹਨੂੰ ਫੜ ਕੇ ਐ ਮਾਰਦਾ।
ਜੋਰੇ ਭੱਜ ਕੇ ਉਰੇ ਆ।
ਜਾ ਭੂਆ ਜੀ ਕੋਲ ਚੱਲ।
ਚਲੋ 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 ਚਲੋ, ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ, ਜੂੜੀ ਜੂੜੀ ਜੂੜੀ
ਦੇਖ
ਜੂੜੀ ਮਾਸਟਰ।
ਜੂੜੀ ਮਸਤ। ਦੇਖੀ ਦੇਖੀ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਚਲੋ ਚਲੋ, ਫੇਰ ਆਊਗਾ, ਮੰਮਾ ਨੂੰ ਪਿਆਰ ਕਰ, ਫੇਰ ਆਓ। ਕਹਿੰਦਾ ਇੱਕ ਵਾਰੀ ਮਿਲੂਗਾ। ਆ ਜਾ ਆ ਜਾ, ਇੱਕ, ਦੋ, ਤਿੰਨ, ਏ ਆ। ਆਏ ਕਰੋ, ਦੋਨਾਂ ਨੇ ਪ੍ਰੀ ਵੈਡਿੰਗ ਯਾਦ ਕਰੋ, ਇੱਕ ਦੂਜੇ ਕਨੀ ਦੇਖੋ, ਘੁੰਮੋ, ਹੱਥ ਕੰਮ ਫੜ ਕੇ ਘੁੰਮ ਜੋ। ਬਾਈ ਸੰਗਦਾ ਜੁਝਾਰ ਉਰੇ ਆਓ ਬਾਈ।
ਹਲੇ ਤੰਗ ਲੱਗ
ਕੈਮਰਾ ਫੇਸ ਕਰਨਾ ਬਹੁਤ ਔਖਾ ਜਦੋਂ ਆਲੇ ਦੁਆਲੇ ਬਾਹਲੇ ਫੇਸ ਹੋਣ।
ਐਡੀਟਿੰਗ ਬਹੁਤ ਘੈਂਟ ਲੱਗਦੀ
ਐਡੀਟਿੰਗ ਮੈਂ ਕਹਿੰਦੀ ਰਿੱਕੀ ਦਾ ਆਪਾਂ ਸਟੂਡੀਓ ਖੋਲ ਲੈਂਦੇ ਆ ਐਡੀਟਿੰਗ ਵਾਲਾ, ਕਿ ਨਹੀਂ?
ਵੀਰੇ, ਸਪੈਸ਼ਲ ਰੱਖੀ ਰੀਲਾਂ ਐਡਿਟ ਕਰਨੀਆਂ।
ਹਾਂ, ਸਪੈਸ਼ਲ ਰੀਲਾਂ ਐਡੀਟਿੰਗ ਕਰਨੀ ਆ, ਗੱਲ ਪੱਕੀ ਆ ਜਮਾ। ਜੁਝਾਰ ਓਏ ਜੁਝਾਰ, ਆ ਜਾਓ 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 ਆ ਜਾਓ।
ਕਰ ਦਾਂਗੇ ਭੂਆ ਜੀ। ਭੂਆ ਜੀ ਜਾਂਦੇ ਆ, ਜਾਓ ਮਿਲ ਲਓ ਭੂਆ ਜੀ ਨੂੰ, ਪਿਆਰ ਕਰ ਲਓ ਭੂਆ ਜੀ ਨੂੰ।
ਬਾਈ ਜੂੜੀ ਆ ਜਾ।
ਚਲੋ ਚਲੋ। ਹਾਂ ਹੁਣ ਤਾਂ ਆ ਗਿਆ, ਦੇਖੀ ਸ਼ੁਕਰ ਹੈ ਇਹ ਆਇਆ ਤਾਂ ਰਿੱਕੀ ਹੈ। ਲੱਗ ਗਿਆ ਲੱਗ ਗਿਆ ਲੱਗ ਗਿਆ, ਪਿਆਰ ਕਰਨ ਲੱਗ ਗਿਆ, ਲੱਗ ਗਿਆ ਲੱਗ ਗਿਆ, ਪਿਆਰ ਕਰਨ ਲੱਗ ਗਿਆ।
ਇਹਦੇ ਚੂੜਾ ਵੀ ਚੁੱਕਦਾ ਹੋਊਗਾ ਨਾ।
ਇਹਦੇ ਚੂੜਾ ਵੀ ਚੁੱਭਦਾ। ਲਓ ਬਾਈ ਦੀਪ ਵਰਗੇ ਚੱਲੇ ਆਪਦੇ ਘਰ ਨੂੰ ਤੇ ਆਪਾਂ ਵੀ ਚੱਲੇ, ਟਾਈਮ
ਫੜਿਓ ਵੀਰੇ। ਗਿਆ ਗਿਆ ਗਿਆ
ਹੁਣ ਤਾਂ ਅਸੀਂ ਕੋਲੋਂ ਕੋਲ ਹੀ ਆਏ, ਜੋ ਜੀ ਕਰਿਆ ਕਰੂ ਉਹਦੀ।
ਬਹੁਤ ਹੋ ਗਿਆ।
ਹਾਂ।
ਉਹਦੀ ਆ ਜਾ ਕਰਾਂਗੇ, ਉਹਦੀ ਆ ਜਾ ਕਰਾਂਗੇ, ਸਹੀ ਗੱਲ ਆ।
ਉਹਨਾਂ ਟਾਈਮ ਇਹਨਾਂ ਨੂੰ ਘਰੇ ਜਾਣ ਨੂੰ ਲੱਗਦਾ, ਇੱਥੋਂ ਦੋ ਤਿੰਨ ਮਿੰਟ ਹੁੰਦੇ ਆਪਾਂ ਨੂੰ।
ਉਹਨਾਂ ਨੂੰ ਆਪਾਂ ਨੂੰ ਲੱਗਦਾ, ਸਹੀ ਗੱਲ ਆ। ਲਓ ਬਈ ਗਾਇਸ, ਆਪਾਂ ਮਿਲੇ ਆਏ। ਕਹਿੰਦਾ ਮੈਂ ਫੜਨਾ ਫੋਨ। ਦੀਪ ਨੂੰ ਆਪਾਂ ਮਿਲੇ ਆਏ ਤੇ ਬੇਅੰਤ ਨੂੰ ਵੀ, ਤੇ ਉਹਨਾਂ ਨੇ ਖਾਣਾ ਸੀਗਾ ਪੀਜ਼ਾ। ਪੀਜ਼ਾ ਪਾਰਟੀ ਆਪਾਂ ਕਰ ਲਈ, ਫੋਟੋਜ਼ ਕੀਤੀਆਂ, ਵੀਡੀਓਜ਼ ਬਣਾਈਆਂ ਤੇ ਸਾਡੀ ਭੈਣ ਬਹੁਤ ਖੁਸ਼ ਆ ਬਾਈ, ਤੇ ਇਹੀ ਸਾਨੂੰ ਗੱਲ ਦੀ ਬੜੀ ਖੁਸ਼ੀ ਆ।
ਕਿਉਂਕਿ ਐਵੇਂ ਹੁੰਦਾਗਾ ਵੀ ਮੈਕੀ ਨੂੰ ਦੋਸਤ ਮੰਨਿਆ ਤਾਂ ਮੈਕੀ ਦੀ ਭੈਣ ਰਿੱਕੀ ਦੀ ਵੀ ਭੈਣ ਹੋਈ, ਤਾਂ ਭੈਣਾਂ ਜਦੋਂ ਸੁਖੀ ਵਸਦੀਆਂ ਨੇ ਬਾਈ ਵਧੀਆ ਲੱਗਦਾ ਹਨਾ, ਹੱਸਦੀ ਹੋਈ ਚਿਹਰਾ ਵਧੀਆ। ਬਾਕੀ ਮੁੰਡਾ ਬਹੁਤ ਬਹੁਤ ਨਰਮ ਪਰਿਵਾਰ ਮਿਲਿਆ ਸਾਨੂੰ ਤੇ ਸਾਨੂੰ ਬਹੁਤ ਵਧੀਆ ਲੱਗਿਆ। ਪਰਮਾਤਮਾ ਬਾਈ ਸਭ ਦੀਆਂ ਧੀਆਂ ਭੈਣਾਂ ਨੂੰ ਏਦਾਂ ਏਦਾਂ ਹੀ ਖੁਸ਼ ਰੱਖੇ, ਇੰਨੀ ਖੁਸ਼ੀ ਹੀ ਦੇਵੇ ਪਰਮਾਤਮਾ। ਚਲੋ ਹੁਣ ਆਪਾਂ ਘਰੇ ਚੱਲਦੇ ਆ, ਕਿਉਂਕਿ ਜੁਝਾਰ ਕਹਿੰਦਾ ਨਹੀਂ ਤਾਂ ਫੋਨ ਮੰਮਾ ਮੈਨੂੰ ਫੜਾਓ, ਨਹੀਂ ਕਹਿੰਦਾ ਫੋਨ ਬੰਦ ਕਰੋ। ਆਪਾਂ ਗੱਡੀ ਪਾ ਲਈ ਆ ਘਰ ਨੂੰ, ਹੁਣ ਆਪਾਂ ਚੱਲਦੇ ਆ ਘਰੇ ਤੇ ਮਿਲਦੇ ਆ ਆਪਾਂ ਤੁਹਾਨੂੰ ਘਰੇ ਜਾ ਕੇ। ਚੱਕ ਲਿਆ, ਭਾਜਾ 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 ਭਾਜਾ, ਹਾਂ ਬਾਲ ਲੈ ਲਓ, ਕਿ ਦੀਦੀ ਬਾਲ ਦੇ ਦੋ। ਇਹ ਖੜ ਜਾ ਕੇ, ਹਾਂ ਹਾਂ ਜਾ ਭੱਗ ਜਾ, ਇਹ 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 ਹਾਂ ਵੈਰੀ ਗੁੱਡ। ਲੋ ਬਈ ਗਾਇਸ, ਸਾਰਾ ਕੰਮ ਧੰਦਾ ਨਿਬੇੜ ਕੇ ਬੇਅੰਤ ਤੇ ਲਾਲੀ ਚਲੇ ਗਏ ਘਰ, ਆਪਾਂ ਵੀ ਪਹੁੰਚ ਗਏ ਘਰ। ਤੇ ਹੁਣ ਆਪਾਂ ਖਾਣੀ ਆ ਰੋਟੀ, ਠੀਕ ਹੈ, ਪਹਿਲਾਂ ਬਣਾਵਾਂਗੇ ਫਿਰ ਖਾਵਾਂਗੇ। ਤੇ ਦਾਲ ਸਬਜ਼ੀ ਦੇਖਦੇ ਹਾਂ ਆਪਾਂ ਕਾਹਦੀ ਬਣੀ ਹੋਈ ਆ। ਰੋਟੀ ਖਾ ਕੇ ਇਸ ਤੋਂ ਬਾਅਦ ਆਪਾਂ ਜੁਝਾਰ ਨੂੰ ਵੀ ਦੇਖਣਾ ਵੀ ਉਹ ਨੀਚੇ ਕੀ ਕਰੀ ਜਾਂਦਾ ਦਾਦਾ ਦਾਦੀ ਨਾਲ, ਠੀਕ ਹੈ। ਤੇ ਇਹ ਸੀਗਾ ਬਈ ਆਪਣਾ ਅੱਜ ਦਾ ਬਲੌਗ ਛੋਟਾ ਜਿਹਾ, ਠੀਕ ਹੈ। ਤੇ ਬਲੌਗ ਨੂੰ ਲਾਈਕ ਕਰ ਦਿਓ ਬਾਈ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਤੇ ਮਿਲਦੇ ਹਾਂ ਹੁਣ ਆਪਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਵਧੀਆ ਵਧੀਆ ਬਲੌਗ ਦੇਖਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਹੁਣ ਚੱਲੇ ਆਂ ਬਈ ਆਪਾਂ ਰੋਟੀ ਖਾਣ। Bye bye.